ਹਿਸਾਰ ਮਿਲਟਰੀ ਸਟੇਸ਼ਨ ਦੇ ਡਾਟ ਔਨ ਟਾਰਗੇਟ ਆਡੀਟੋਰੀਅਮ ਵਿੱਚ ਦੱਖਣ ਪੱਛਮੀ ਕਮਾਨ ਸਨਮਾਨ ਸਮਾਗਮ ਦਾ ਆਯੋਜਨ ਰਵਾਇਤੀ ਸ਼ਾਨੋ ਸ਼ੌਕਤ ਤੇ ਫੌਜੀ ਸ਼ਾਨ ਨਾਲ ਕੀਤਾ ਗਿਆ। ਸਮਾਗਮ ਦੌਰਾਨ Lieutenant General Dheeraj Seth, General Officer Commanding in Chief, ਦੱਖਣ ਪੱਛਮੀ ਕਮਾਂਡ ਵੱਲੋਂ ਬਹਾਦਰੀ ਲਈ ਕੁੱਲ ਦਸ ਸੈਨਾ ਮੈਡਲ ਤੇ ਸੱਤ ਵਿਸ਼ਿਸ਼ਟ ਸੇਵਾ ਮੈਡਲ ਪ੍ਰਦਾਨ ਕੀਤੇ ਗਏ। ਇਸ ਵਾਰ ਪੁਰਸਕਾਰ ਪ੍ਰਾਪਤ ਕਰਨ ਵਾਲਿਆਂ ਵਿੱਚ ਸੋਲਾਂ ਅਧਿਕਾਰੀ ਤੇ ਇੱਕ ਸੈਨਿਕ ਸ਼ਾਮਲ ਏ। ਮੇਜਰ ਵਿਕਾਸ ਭਾਂਬੂ ਦੇ ਆਸ਼ਰਿਤਾਂ ਨੂੰ ਮਰਨ ਉਪਰੰਤ ਇੱਕ ਬਹਾਦਰੀ ਪੁਰਸਕਾਰ ਪ੍ਰਦਾਨ ਕੀਤਾ ਗਿਆ। ਆਰਮੀ ਕਮਾਂਡਰ ਨੇ ਪੰਦਰਾਂ ਯੂਨਿਟਾਂ ਨੂੰ General Officer Commanding in Chief, ਦੱਖਣ ਪੱਛਮ ਕਮਾਂਡ ਯੂਨਿਟ ਪ੍ਰਸ਼ੰਸਾ ਪੱਤਰ ਨਾਲ ਸਨਮਾਨਿਤ ਕੀਤਾ। ਇਸ ਮੌਕੇ ਆਰਮੀ ਕਮਾਂਡਰ ਲੈਫਟੀਨੈਂਟ ਜਨਰਲ ਧੀਰਜ ਸੇਠ ਨੇ ਸਾਰੇ ਪੁਰਸਕਾਰ ਜੇਤੂਆਂ ਨੂੰ ਉਹਨਾਂ ਦੀ ਬਹਾਦਰੀ ਤੇ ਵਿਸ਼ਿਸ਼ਟ ਸੇਵਾਵਾਂ ਲਈ ਵਧਾਈ ਦਿੱਤੀ। ਉਹਨਾਂ ਸਾਰੇ ਰੈਂਕਾਂ, ਸਾਬਕਾ ਫੌਜੀਆਂ, ਨਾਗਰਿਕਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਰਾਸ਼ਟਰ ਦੀ ਸੇਵਾ ਵਿੱਚ ਆਪਣੇ ਆਪ ਨੂੰ ਫਿਰ ਤੋਂ ਸਮਰਪਿਤ ਕਰਨ ਦਾ ਸੱਦਾ ਦਿੱਤਾ। ਪੁਰਸਕਾਰ ਜੇਤੂਆਂ ਦੇ ਪਰਿਵਾਰਾਂ, ਐਨਸੀਸੀ ਕੈਡਟਾਂ ਤੇ ਸਕੂਲੀ ਵਿਦਿਆਰਥੀਆਂ ਨੇ ਵੀ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ।